ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਇੱਕ ਤੁਹਾਡੇ ਵਾਸਤੇ ਮੈਂ ਅੱਜ ਸੂਚਨਾ ਦੱਸਣ ਲੱਗਿਆ ਗਾ। ਇਹ ਹੈ ਕਿ ਰਾਜੇ, ਜਿਹੜੀ ਵੀ ਹੁਣ ਪੰਜਾਬ ਦੀ ਕੋਈ ਵੀ ਭਰਤੀ ਆਇਆ ਕਰੂਗੀ, ਠੀਕ ਹੈ ਜੀ, ਪੰਜਾਬ ਦੇ ਵਿੱਚ ਕੋਈ ਵੀ ਭਰਤੀ ਆਇਆ ਕਰੂਗੀ, ਚਾਹੇ ਉਹ ਭਰਤੀ ਪੰਜਾਬ ਲੈਵਲ 'ਤੇ ਆਉਂਦੀ ਹੈ, ਚਾਹੇ ਕੋਈ ਸੈਂਟਰ ਦੀ ਭਰਤੀ ਹੈ ਰਾਜੇ, ਜਿਹੜੀ ਭਰਤੀ ਦੇ ਵਿੱਚ ਪੰਜਾਬ ਦਾ ਕੋਟਾ ਹੈਗਾ ਜਾਂ ਪੰਜਾਬ ਦੇ ਕਿਸੇ ਪਾਰਟੀਕੂਲਰ ਜ਼ਿਲ੍ਹੇ ਦੀ ਹੈ, ਤਾਂ ਸਾਰੀਆਂ ਭਰਤੀਆਂ ਦੀ ਸੂਚਨਾ ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜਾਇਆ ਕਰੂਗੀ। ਕਿਉਂਕਿ ਵਿੱਚ ਵਿੱਚ ਮੈਂ ਸਿਰਫ ਉਹੀ ਭਰਤੀਆਂ ਪਾਉਂਦਾ ਸੀ ਜਿਹੜੀਆਂ ਭਰਤੀਆਂ ਆਲ ਪੰਜਾਬ ਦੇ ਕੈਂਡੀਡੇਟ ਭਰ ਸਕਦੇ ਆ, ਠੀਕ ਹੈ ਜੀ। ਤਾਂ ਭਰਤੀਆਂ ਨੇ ਮੈਂ ਹੁਣ ਵੀ ਉਹੀ ਪਾਊਂਗਾ, ਪਰ ਹੁਣ ਮੈਂ ਲਗਾਤਾਰ ਕੋਈ ਵੀ ਭਰਤੀ ਆਇਆ ਕਰੂਗੀ ਤਾਂ ਉਹ ਮੈਂ ਪਾ ਦਿਆ ਕਰੂੰਗਾ। ਕਿਉਂਕਿ ਰਾਜੇ, ਬਹੁਤ ਸਾਰੇ ਬੱਚਿਆਂ ਦਾ ਕੀ ਹੋ ਗਿਆ, ਇੱਕ ਦੋ ਭਰਤੀਆਂ ਇਹੋ ਜਿਹੀਆਂ ਸੀ ਜਿਹਦੀਆਂ ਮੈਂ ਪਾਉਂਦੀ ਮਤਲਬ ਪਾਈ ਨਹੀਂ ਹੈਗੀ ਆਪਣੇ ਚੈਨਲ 'ਤੇ, ਜਿਹਦੇ ਕਰਕੇ ਉਹ ਬੱਚੇ ਕਹਿੰਦੇ ਜੀ ਅਸੀਂ ਉਹ ਭਰਤੀ ਭਰਨੀ ਸੀ, ਅਸੀਂ ਤੁਹਾਡੇ ਚੈਨਲ 'ਤੇ ਯਕੀਨ ਕਰਦੇ ਕਿ ਤੁਸੀਂ ਕੋਈ ਕਦੇ ਫੇਕ ਅਪਡੇਟ ਨਹੀਂ ਪਾਈ। ਤਾਂ ਕਰਕੇ ਰਾਜੇ, ਅੱਗੇ ਤੋਂ ਮੈਂ ਕੋਈ ਵੀ ਭਰਤੀ ਪਾਵਾਂ ਨਾ, ਕੋਈ ਵੀ ਭਰਤੀ ਦੀ ਮੈਂ ਵੀਡੀਓ ਪਾਵਾਂ, ਜ਼ਰੂਰ ਸਾਰੇ ਬੱਚੇ ਦੇਖ ਲਿਆ ਕਰੋ ਅਤੇ ਉਹਨੂੰ ਸ਼ੇਅਰ ਕਰ ਦਿਆ ਕਰੋ। ਇੰਨਾ ਤੁਹਾਡੇ ਨਾਲ ਮੈਂ ਪ੍ਰੋਮਿਸ ਕਰ ਦਾਂਗਾ ਕਿ ਮੈਂ ਕਦੇ ਵੀ ਆਪਣੇ ਚੈਨਲ 'ਤੇ ਕੋਈ ਫੇਕ ਭਰਤੀ ਦੀ ਅਪਡੇਟ ਨਹੀਂ ਪਾਊਂਗਾ, ਨਾ ਹੀ ਕਦੇ ਅੱਜ ਤੱਕ ਮੈਂ ਕੋਈ ਪਾਈ ਹੈ ਕਦੇ ਅਪਡੇਟ, ਠੀਕ ਹੈ ਜੀ। ਤਾਂ ਅੱਜ ਇੱਕ ਨਵੀਂ ਭਰਤੀ ਗਰੁੱਪ ਡੀ ਦੀ ਕੱਢੀ ਗਈ ਹੈ ਰਾਜੇ। ਪੋਸਟ ਹੈ ਇਹਦੇ ਵਿੱਚ ਕਈ ਤਰ੍ਹਾਂ ਦੀਆਂ ਪੋਸਟ ਹੈ। ਜਨਰਲ ਦੀ ਉਮਰ 18 ਤੋਂ 35 ਸਾਲ ਹੈ, ਦੂਜੇ ਕੈਟਾਗਰੀਆਂ ਨੂੰ ਉਮਰ ਦੇ ਵਿੱਚ ਰਿਲੈਕਸੇਸ਼ਨ ਹੈਗੀ। 8ਵੀਂ ਪਾਸ ਰਾਜੇ ਇਹਦੇ ਵਿੱਚ ਯੋਗਤਾ ਮੰਗੀ ਹੈ, ਕੋਈ ਫੀਸ ਨਹੀਂ ਹੈਗੀ ਇਹਦੀ, ਠੀਕ ਹੈ ਜੀ। ਬਾਕੀ ਰਾਜੇ, ਜੇਕਰ ਤੁਸੀਂ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਕਿ ਰੇਲਵੇ ਦੀ ਭਰਤੀ ਆਈ ਹੋਈ ਹੈ, ਰੇਲਵੇ ਗਰੁੱਪ ਡੀ ਦੀ ਭਰਤੀ ਆਈ ਹੋਈ ਹੈ, ਪੰਜਾਬ ਪੁਲਿਸ ਦੀ, ਪਟਵਾਰੀ ਦੀ, ਠੀਕ ਹੈ ਜੀ। ਜੇ ਸਾਰਿਆਂ ਦੀ ਤਿਆਰੀ ਤੁਸੀਂ ਇੱਕ ਬੈਚ ਦੇ ਵਿੱਚ ਕਰਨੀ ਹੈ, ਆਲ ਪੰਜਾਬ ਐਗਜ਼ਾਮ ਵਾਲੇ 'ਚ, ਉਹ 'ਚੋਂ ਵੀ ਕਰ ਸਕਦੇ ਹੋ, ਪਾਰਟੀਕੂਲਰ ਤਿਆਰੀ ਕਰਨੀ ਹੈ, ਉਹ ਵੀ ਕਰ ਸਕਦੇ ਹੋ। ਕੰਟੈਂਟ ਦੀ ਸਾਡੀ 100% ਗਾਰੰਟੀ ਹੋਊਗੀ ਰਾਜੇ, ਕਰਵਾਏ ਹੋਏ ਦੇ ਵਿੱਚੋਂ ਬਾਹਰੋਂ ਨਹੀਂ ਆਊਗਾ। ਅਸੀਂ ਸਾਡੇ ਫੀਸ ਦੇ ਰੇਟ ਵੀ ਇਸ ਤਰ੍ਹਾਂ ਰੱਖੇ ਹੋਏ ਆ ਰਾਜੇ ਕਿ ਇੱਕ ਨੋਰਮਲ ਬੱਚਾ ਵੀ ਉਹਦੇ ਤੋਂ ਸਟੱਡੀ ਕਰ ਸਕਦਾ, ਸਰਕਾਰੀ ਸਕੂਲਾਂ ਤੋਂ ਵੀ ਘੱਟ ਆਪਾਂ ਰੱਖਿਆ ਹੋਇਆ ਇਹ, ਠੀਕ ਹੈ ਜੀ। ਤਾਂ ਇਹ ਆਪਣੀ ਐਪ ਹੈਗੀ ਰਾਜੇ ਦੀਪ ਭੁੱਲਰ ਐਜੂਕੇਸ਼ਨ ਅਰਾ, ਜਿਹੜੀ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਆਪਣੇ ਕੋਲੇ ਰਾਜੇ ਪੰਜਾਬ ਪੁਲਿਸ 25 ਵਾਲਾ ਬੈਚ, ਪਟਵਾਰੀ ਤੇ ਆਲ ਪੰਜਾਬ ਐਗਜ਼ਾਮ। ਆਲ ਪੰਜਾਬ ਐਗਜ਼ਾਮ ਦੇ ਵਿੱਚ ਤੁਹਾਡਾ ਕਲਰਕ, ਰੇਲਵੇ ਤੇ ਹੋਰ ਵੀ ਸਾਰੇ ਐਗਜ਼ਾਮ ਤੁਹਾਡੇ ਕਵਰ ਹੋ ਜਾਣਗੇ ਰਾਜੇ। ਮਿਲੂਗਾ ਕੀ ਕੁਝ ਬੈਚ ਦੇ ਵਿੱਚ, ਉਹ ਸੁਣ ਲਓ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਰਾਜੇ, ਕੰਟੈਂਟ ਦੀ 100% ਗਾਰੰਟੀ, ਬਿਲਕੁਲ ਬੇਸਿਕ ਤੋਂ ਰਾਜੇ। ਜਿਹੜੇ ਬੱਚੇ ਨੂੰ ਮੈਥ ਨਹੀਂ ਆਉਂਦਾ, ਰੀਜ਼ਨਿੰਗ ਨਹੀਂ ਆਉਂਦੀ, ਇੱਕ ਵਾਰੀ ਬੈਚ ਲੈਣ ਤੋਂ ਪਹਿਲਾਂ ਭਾਵੇਂ ਤੁਸੀਂ ਆਪਣੇ YouTube ਵਾਲੀਆਂ ਕਲਾਸਾਂ ਲਾ ਕੇ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਆਹ ਆਪਣਾ ਮੋਬਾਈਲ ਨੰਬਰ ਹੈ, ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਹੁਣ ਤੁਹਾਡੇ ਕੋਲ ਤਿਆਰੀ ਕਰਨ ਦਾ ਟਾਈਮ ਹੈਗਾ ਗਾ ਤਾਂ ਕਰ ਸਕਦੇ ਹੋ। ਚਲੋ ਜੀ, ਚੱਲਦੇ ਅੱਜ ਦੀ ਪੋਸਟ ਤੇ। ਜਿਹੜੀ ਰਾਜੇ ਇਹ ਭਰਤੀ ਕੱਢੀ ਗਈ ਹੈ, ਇਹ ਕੱਢੀ ਗਈ ਜੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਠਿੰਡਾ ਵੱਲੋਂ। ਆਲ ਪੰਜਾਬ ਦੇ ਕੈਂਡੀਡੇਟ ਇਹਦੇ 'ਚ ਅਪਲਾਈ ਕਰ ਸਕਦੇ ਆ। ਲਾਸਟ ਡੇਟ ਸੁਣ ਲਓ, ਲਾਸਟ ਡੇਟ ਹੈਗੀ ਆ 25 ਤਰੀਕ ਦੂਜੇ ਮਹੀਨੇ ਦੀ 2025 ਦੀ, 5 ਵਜੇ ਤੱਕ ਤੁਸੀਂ ਫਾਰਮ ਜਮ੍ਹਾਂ ਕਰਵਾਉਣੇ ਹੋ। ਬਾਏ ਹੈਂਡ ਵੀ ਜਾ ਕੇ ਫੜਾ ਸਕਦੇ ਹੋ, ਪਹਿਲਾਂ ਵੀ ਜਾ ਕੇ ਫੜਾ ਸਕਦੇ ਹੋ। ਵੈਕੈਂਸੀਆਂ ਕਿੰਨੀਆਂ ਰਾਜੇ? ਟੋਟਲ 25 ਵੈਕੈਂਸੀਆਂ ਪੀਅਨ ਦੀਆਂ, ਬਹੁਤ ਬੱਚਿਆਂ ਦਾ ਸਵਾਲ ਹੁੰਦਾ, ਸਰ ਇਹ ਸਰਕਾਰੀ ਨੌਕਰੀ ਆ? ਹਾਂਜੀ ਰਾਜੇ, ਸਰਕਾਰੀ ਨੌਕਰੀ ਹੈ। ਬੇਸਿਕ ਪੇ 18,000 ਹੈ, ਭੱਤੇ ਪੁੱਤੇ ਪੈ ਕੇ 35-40 ਹਜ਼ਾਰ ਰੁਪਇਆ ਬਣ ਜਾਣੀ ਹੈ ਤੁਹਾਡੀ ਇਹ। ਠੀਕ ਹੈ ਜੀ। ਉਮਰ ਹੱਦ ਦੇਖ ਲਓ, ਜਨਰਲ ਕੈਟਾਗਰੀ ਦੀ ਉਮਰ ਹੱਦ 18 ਤੋਂ 35 ਸਾਲ 1/1/2025 ਤੱਕ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਮੰਗਿਆ ਕੀ ਇਹਨਾਂ ਨੇ? 8ਵੀਂ ਮੰਗੀ ਹੈ। ਜੇ 8ਵੀਂ ਨਹੀਂ ਹੈਗੀ ਤਾਂ 10ਵੀਂ ਦਾ ਸਰਟੀਫਿਕੇਟ ਲਾ ਕੇ ਵੀ ਭਰ ਸਕਦੇ ਹੋ। ਆਹ ਦੇਖ ਲਓ ਪੇ ਸਕੇਲ, 56,000 ਤੱਕ ਤਨਖਾਹ ਜਾਣੀ ਹੈ ਇਹਦੀ। ਠੀਕ ਹੈ ਜੀ। ਆਹ ਫਾਰਮ ਹੈ। ਇਹ ਫਾਰਮ ਤੁਹਾਨੂੰ ਮੈਂ ਕੀ ਕਰੂੰਗਾ, ਤੁਹਾਨੂੰ ਮੈਂ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦੂੰਗਾ, ਤਾਂ ਫਾਰਮ ਡਾਊਨਲੋਡ ਕਰਾ ਕੇ ਇੰਨਾ ਇੰਨਾ ਫਾਰਮ ਕ੍ਰੌਪ ਕਰਾ ਲੈਣਾ। ਕਿਸੇ ਵੀ ਤੁਹਾਨੂੰ ਕੈਫੇ 'ਤੇ ਜਾਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਕਿ ਕੈਫੇ ਤੋਂ ਜਾ ਕੇ ਕਢਵਾਉਣਾ, ਇਹੀ ਕ੍ਰੌਪ ਕਰਾ ਕੇ ਕਢਾ ਲਿਓ ਤੁਸੀਂ। ਇੱਥੇ ਇੱਕ ਫੋਟੋ ਤੁਸੀਂ ਇੱਥੇ ਲਾ ਦੇਣੀ ਆ ਆਪਦੀ, ਇੱਕ ਤੁਸੀਂ ਇੱਥੇ ਨਾਲ ਲਾ ਦਿਓ ਸਟੈਪਲਰ ਨਾਲ। ਠੀਕ ਹੈ ਜੀ। ਇੱਥੇ ਤੁਸੀਂ ਜਿਹੜੀ ਕੈਟਾਗਰੀ ਵਾਸਤੇ ਭਰਦੇ ਹੋ ਤਾਂ ਇੱਥੇ ਭਰ ਦਿਓ ਤੁਸੀਂ ਪੀਐਨ, ਇੱਥੇ ਆਪਦਾ ਨਾਮ, ਠੀਕ ਹੈ ਜੀ, ਇੱਥੇ ਆਪਦੇ ਪਿਤਾ ਦਾ ਨਾਮ ਜਾਂ ਹਸਬੈਂਡ ਨਾਮ, ਇੱਥੇ ਡੇਟ ਆਫ ਬਰਥ 1/1/25 ਤੱਕ ਤੁਹਾਡੀ ਏਜ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਬਣ ਰਹੀ ਹੈ, ਉਹ ਲਿਖ ਦਿਓ। ਕੁਆਲੀਫਿਕੇਸ਼ਨ ਜ਼ਿਆਦਾ ਨਹੀਂ ਲਾਉਣੀ, ਓਵਰ ਸਮਾਰਟ ਨਹੀਂ ਬਣਨਾ, 8ਵੀਂ ਤੇ 10ਵੀਂ ਹੀ ਲਾਉਣੀ ਹੈ। ਠੀਕ ਹੈ ਜੀ, 8ਵੀਂ ਤੇ 10ਵੀਂ ਹੀ ਲਾਉਣੀ ਹੈ। ਜਿਹੜਾ ਐਡਰੈਸ ਤੁਸੀਂ ਇੱਥੇ ਭਰੋਗੇ ਆਪਦਾ, ਉਹੀ ਐਡਰੈਸ ਇੱਥੇ ਭਰ ਦੇਣਾ। ਨੈਸ਼ਨੈਲਿਟੀ ਤੁਸੀਂ ਇੰਡੀਅਨ ਕਰ ਦੇਣੀ ਹੈ ਇੱਥੇ। ਕੰਟੈਕਟ ਨੰਬਰ ਭਰ ਦਿਓ ਤੇ ਇੱਕ ਆਪਦੀ ਈਮੇਲ ਆਈਡੀ, ਦੋਨੇ ਚੀਜ਼ਾਂ ਭਰ ਦਿਓ। ਐਕਸਪੀਰੀਅੰਸ ਜੇ ਤੁਹਾਡੇ ਕੋਲ ਕੋਈ ਪ੍ਰਾਈਵੇਟ ਅਦਾਰੇ ਦਾ ਹੈਗਾ ਤਾਂ ਯੈਸ ਕਰ ਦਿਓ, ਜੇ ਨਹੀਂ ਹੈਗਾ ਤਾਂ ਨੋ ਕਰ ਦਿਓ। ਕੋਈ ਪੁਲਿਸ ਕੇਸ ਹੈਗਾ ਤਾਂ ਨੋ ਕਰ ਦਿਓ, ਜੇ ਹੈਗਾ ਤਾਂ ਯੈਸ ਕਰ ਦਿਓ, ਜੇ ਨਹੀਂ ਹੈਗਾ ਨੋ ਕਰ ਦਿਓ। ਸਪੈਸ਼ਲ ਐਪਟੀਟਿਊਡ, ਕੋਈ ਟਾਈਪਿੰਗ ਵਗੈਰਾ ਆਉਂਦੀ ਹੈ ਤਾਂ ਲਿਖ ਦਿਓ। ਠੀਕ ਹੈ ਜੀ। ਜਾਂ ਕੋਈ ਕੰਪਿਊਟਰ ਕੋਰਸ ਕੀਤਾ ਹੋਵੇ ISO ਦਾ। ਜਿਹੜੇ ਜਿਹੜੇ ਡਾਕੂਮੈਂਟ ਅਟੈਚ ਕੀਤੇ, ਜਿਵੇਂ ਤੁਸੀਂ 8ਵੀਂ ਡਾਕੂਮੈਂਟ ਅਟੈਚ ਕੀਤਾ, ਆਧਾਰ ਕਾਰਡ ਅਟੈਚ ਕੀਤਾ। ਠੀਕ ਹੈ ਜੀ। ਜੇਕਰ ਕੋਈ ਬੱਚਾ ਜਨਰਲ ਕੈਟਾਗਰੀ ਨੂੰ ਛੱਡ ਕੇ ਕਿਸੇ ਹੋਰ ਕੈਟਾਗਰੀ ਦਾ, ਉਹਦਾ ਕਾਸਟ ਸਰਟੀਫਿਕੇਟ ਵੀ ਨਾਲ ਲੱਗਣਾ ਗਾ। 8ਵੀਂ ਦਾ ਹੋ ਗਿਆ, ਆਧਾਰ ਕਾਰਡ ਹੋ ਗਿਆ, ਕਾਸਟ ਸਰਟੀਫਿਕੇਟ ਹੋ ਗਿਆ। ਠੀਕ ਹੈ ਜੀ। ਜਿਹੜੇ ਵੀ ਤੁਸੀਂ ਨਾਲ ਆਹ ਡਾਕੂਮੈਂਟ ਲਾਉਂਗੇ ਨਾ, ਉੱਪਰ ਸਾਰੇ ਦੇ ਉੱਪਰ ਤੁਹਾਡੇ ਸਾਈਨ ਹੋਣੇ ਜ਼ਰੂਰੀ ਹੈ। ਇਸ ਤੋਂ ਬਾਅਦ ਫਾਰਮ ਦੇ ਵਿੱਚ ਨੀਚੇ ਆ ਕੇ ਤੁਸੀਂ ਇੱਥੇ ਵੀ ਆਪਦੇ ਸਿਗਨੇਚਰ ਕਰ ਦੇਣੇ ਆ। ਠੀਕ ਹੈ ਜੀ। ਹੋਰ ਕੁਛ ਨਹੀਂ, ਤੇ ਇਹ ਫਾਰਮ ਭਰ ਦਿਓ ਤੇ ਭੇਜਣਾ ਕਿਹੜੇ ਐਡਰੈਸ 'ਤੇ ਉਹ ਵੀ ਤੁਹਾਨੂੰ ਦੱਸ ਦਿੰਦਾ। ਆਹ ਐਡਰੈਸ 'ਤੇ ਤੁਸੀਂ ਫਾਰਮ ਭੇਜਣਾ ਗਾ। ਇਹ ਫਾਰਮ ਡਾਊਨਲੋਡ ਕਰਾ ਕਰਕੇ ਜਿੰਨਾ ਜਿੰਨਾ ਤੁਹਾਨੂੰ ਦੱਸਿਆ, ਨਾਲ ਆਲੇ ਡਾਕੂਮੈਂਟ ਲਾ ਕੇ, ਠੀਕ ਹੈ ਜੀ, ਡਾਕਖਾਨੇ ਦੇ ਵਿੱਚ ਜਾਣਾ, ਉਹਨਾਂ ਨੂੰ ਕਹਿ ਦਿਓ ਜੀ ਆਹ ਐਡਰੈਸ 'ਤੇ ਸਾਡਾ ਸਪੀਡ ਪੋਸਟ ਕਰ ਦਿਓ। ਬਸ ਇੰਨਾ ਕੰਮ ਆ ਤੁਹਾਡਾ। ਡਿਸਟ੍ਰਿਕਟ ਐਂਡ ਸੈਸ਼ਨ ਜੱਜ ਬਠਿੰਡਾ। ਜੇ ਕੋਈ ਬੱਚੇ ਲੋਕਲ ਹੈ ਤਾਂ ਉਹ ਜਾ ਕੇ ਵੀ ਬਾਏ ਹੈਂਡ ਵੀ ਜਾ ਕੇ ਫੜਾ ਸਕਦੇ ਆ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।